ਫੇਰ ਗਰਮਾਈ ਸਿਆਸਤ, ਅਮਨ ਅਰੋੜਾ ਬੋਲੇ, ਬੰਬ ਧਮਾਕੇ ਦੇ ਵਿੱਚ ਕਾਂਗਰਸ ਦਾ ਸੀ ਹੱਥ। ਕਾਂਗਰਸ ਨੇ ਅਮਨ ਅਰੋੜਾ ਦੇ ਖਿਲਾਫ ਕਾਨੂੰਨੀ ਕਾਰਵਾਈ ਦੀ ਕੀਤੀ ਮੰਗ। ਐਸਸੀ ਕਮਿਸ਼ਨ ਦੇ ਚੇਅਰਪਰਸਨ ਜਸਵੀਰ ਸਿੰਘ ਗੜੀ ਦਾ ਬਾਜਵਾ ਤੇ ਸ਼ਾਇਰਾਨਾ ਅੰਦਾਜ਼ ਵਿੱਚ ਹਮਲਾ, ਬੋਲੇ ਮਜ਼ਲੂਮਾਂ ਨੂੰ ਲਲਕਾਰਨ ਵਾਲਿਆਂ ਨੂੰ ਟੱਕਰਾਂਗੇ ਸੱਜਰੇ ਸ਼ਰੀਕ ਬਣ ਕੇ। ਕਿਹਾ ਐਸਸੀ ਐਸਟੀ ਐਕਟ ਦੀ ਉਲੰਘਣਾ ਬਰਦਾਸ਼ਤ ਨਹੀਂ ਹੋਏਗੀ। ਆਮ ਆਦਮੀ ਪਾਰਟੀ ਦੇ Operation Lotus ਵਾਲੇ ਇਲਜ਼ਾਮਾਂ ਤੇ Raja Warring ਦਾ ਬਿਆਨ, ਬੋਲੇ ਮੈਨੂੰ ਨਹੀਂ ਲੱਗਦਾ ਕਿ MLA ਭਰਾਜ ਨੂੰ ਕੋਈ 1.5 ਲੱਖ ਰੁਪਏ ਤੱਕ ਦੀ ਆਫਰ ਵੀ ਮਿਲੀ ਹੋਵੇਗੀ। ਜੇ ਇਲਜ਼ਾਮ ਸਹੀ ਨੇ ਤਾਂ ਚੀਫ ਮਿਨਿਸਟਰ ਨਾਇਬ ਸੈਣੀ ਤੇ ਹੋਵੇ। ਕੈਪਟਨ ਅਮਰਿੰਦਰ ਸਿੰਘ ਨੂੰ ਮੋਹਾਲੀ ਫੋਰਟਿਸ ਤੋਂ ਮਿਲੀ ਛੁੱਟੀ। 9 ਫਰਵਰੀ ਤੋਂ ਹਸਪਤਾਲ ਦੇ ਵਿੱਚ ਦਾਖਲ ਸਨ ਕੈਪਟਨ ਅਮਰਿੰਦਰ ਸਿੰਘ, ਗੋਡਿਆਂ ਦਾ ਇਲਾਜ ਕਰਵਾ ਰਹੇ ਨੇ ਕੈਪਟਨ ਅਮਰਿੰਦਰ। ਪੰਜਾਬੀ ਅਦਾਕਾਰਾ ਹਿਮਾਂਸ਼ੀ ਖੁਰਾਨਾ ਨੂੰ ਲਾਰੈਂਸ ਗੈਂਗ ਦੇ ਵੱਲੋਂ ਧਮਕੀ, ਗੈਂਗਸਟਰ ਹੈਰੀ ਬਾਕਸਰ ਦੇ ਨਾਮ ਤੇ ਮੰਗਿਆ ਗਿਆ 10 ਕਰੋੜ ਰੁਪਇਆ, ਵਿਦੇਸ਼ ਨੰਬਰ ਤੋਂ ਆਈ ਕਾਲ। ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਦਾ ਫੇਰ ਤੋਂ ਛਲਕਿਆ ਦਰਦ, ਬੋਲੇ ਜੋ ਲੋਕ ਸਿੱਧੂ ਦੇ ਜਿਉਂਦਿਆਂ ਸੀ ਨੇੜੇ, ਅੱਜ ਨਹੀਂ ਆਉਂਦੇ ਨਜ਼ਰ। ਕਿਹਾ ਸਿੱਧੂ ਦੀ ਅਮਾਨਤ ਕਦੇ ਮਿਟਣ ਨਹੀਂ ਦਿਆਂਗੇ। ਫਿਰੋਜ਼ਪੁਰ ਪੁਲਿਸ ਨੇ 4 ਨਸ਼ਾ ਤਸਕਰਾਂ ਨੂੰ ਕੀਤਾ ਗ੍ਰਿਫਤਾਰ, 110 ਕਰੋੜ ਰੁਪਏ ਦੀ ਹੈਰੋਇਨ ਦੀ ਰਿਕਵਰੀ, ਪਾਕਿਸਤਾਨ ਦੇ ਨਾਲ ਜੁੜੀਆਂ ਤਾਰਾਂ। ਜਲੰਧਰ ਦੇ ਵਿੱਚ ਟਰੱਕ ਨੇ ਮੋਟਰਸਾਈਕਲ ਨੂੰ ਮਾਰੀ ਟੱਕਰ, ਹਾਦਸੇ ਦਾ ਵਿੱਚ ਡਿਲੀਵਰੀ ਬੁਆਏ ਦੀ ਦਰਦਨਾਕ ਮੌਤ, 18 ਸਾਲ ਉਜਵਲ ਦੀ ਲਾਸ਼ ਰਿਕਵਰ। ਨੋਇਡਾ ਦੇ ਵਿੱਚ ਕਾਰ ਦੇ ਵਿੱਚੋਂ ਮਿਲੀ ਮੁੰਡਾ ਤੇ ਕੁੜੀ ਦੀ ਲਾਸ਼, ਲੜਕੇ ਦੇ ਹੱਥ ਵਿੱਚ ਮਿਲੀ ਪਿਸਟਲ, ਪੁਲਿਸ ਨੇ ਕਤਲ ਤੋਂ ਬਾਅਦ ਖੁਦਕੁਸ਼ੀ ਦਾ ਜਤਾਇਆ ਖਦਸ਼ਾ।
हेडलाइंस के प्रायोजक।
पतंजलि गाय का घी, मां का भरोसा, प्यार से परोसा।
News18 punjab ਦੇ ਨਾਲ ਤੁਸੀਂ ਲਗਾਤਾਰ ਜੁੜੇ ਹੋਏ ਹੋ, ਮੈਂ ਹਾਂ ਕ੍ਰਿਸ਼ਨ ਸਿੰਘ। Operation Lotus ਨੂੰ ਲੈ ਕੇ ਪੰਜਾਬ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ Raja Warring ਆਮ ਆਦਮੀ ਪਾਰਟੀ ਤੇ ਵਾਰ ਕਰ ਰਹੇ ਨੇ ਕਿ MLA ਭਰਾਜ ਦੇ ਦਾਅਵੇ ਤੇ Raja Warring ਕਹਿ ਰਹੇ ਨੇ ਕਿ ਮੈਨੂੰ ਨਹੀਂ ਲੱਗਦਾ ਕਿ ਇਹਨਾਂ ਨੂੰ 1.5 ਲੱਖ ਰੁਪਏ ਤੱਕ ਦਾ ਵੀ ਕੋਈ ਆਫਰ ਮਿਲਿਆ ਹੋਵੇ। ਪਰਚਾ ਦਰਜ ਕਰਵਾਉਣ ਦੀ ਗੱਲ ਕੀਤੀ ਗਈ ਕਿ ਜਿਹੜਾ ਇਲਜ਼ਾਮ ਲਗਾ ਰਹੇ ਹੋ ਕਿ ਬਾਈ ਨੇਮ FIR ਦਰਜ ਕਰਵਾਓ, ਸੈਣੀ ਸਾਹਿਬ ਤੇ ਪਰਚਾ ਦਰਜ ਕਰਵਾਉਣ ਕਿ ਸਾਨੂੰ ਆਫਰ ਦੇ ਰਹੇ ਨੇ। ਜਿਹੜੇ ਕਹਿ ਰਹੇ ਨੇ ਕਿ ਸਾਨੂੰ ਆਫਰ ਮਿਲੀ ਹੈ, ਆਮ ਆਦਮੀ ਪਾਰਟੀ ਉਹਨਾਂ ਦੀਆਂ ਟਿਕਟਾਂ ਕੱਟਣ ਜਾ ਰਹੀ ਹੈ। ਪੰਜਾਬ ਕਾਂਗਰਸ ਪ੍ਰਧਾਨ ਲੁਧਿਆਣਾ ਦੇ ਸਾਂਸਦ ਵੜਿੰਗ ਕਹਿ ਰਹੇ ਨੇ ਕਿ ਪਹਿਲਾਂ ਸ਼ੀਤਲ ਅੰਗੁਰਾਲ ਨੇ ਵੀ ਅਜਿਹਾ ਕੁਝ ਕੀਤਾ ਸੀ। ਆਫਰ ਨੂੰ ਜ਼ਿਕਰ ਕਰਦਿਆਂ ਵੜਿੰਗ ਕਹਿ ਰਹੇ ਨੇ ਕਿ ਆਫਰ ਉਸ ਨੂੰ ਮਿਲਦੀ ਹੈ ਜਿਸ ਵਿੱਚ ਕੋਈ ਗੱਲਬਾਤ ਹੋਵੇ। Raja Warring ਨੂੰ ਲੱਗਦਾ ਕਿ 70% ਬੰਦੇ ਹੀ ਬਦਲ ਦਿੱਤੇ ਜਾਣਗੇ ਆਮ ਆਦਮੀ ਪਾਰਟੀ ਦੇ ਵੱਲੋਂ। ਇਹਨਾਂ ਇਲਜ਼ਾਮਾਂ ਦਾ ਜ਼ਿਕਰ ਕੀਤਾ ਗਿਆ ਕਿ ਇਹਨਾਂ ਨੂੰ ਤਾਂ ਕੋਈ 1.5 ਲੱਖ ਰੁਪਏ ਦੀ ਆਫਰ ਨਹੀਂ ਦਿੰਦਾ, ਜਿਸ ਤਰੀਕੇ ਦੇ ਨਾਲ ਵੱਡੇ ਬਿਆਨ ਸੰਗਰੂਰ ਤੋਂ ਆਮ ਆਦਮੀ ਪਾਰਟੀ ਦੀ ਵਿਧਾਇਕਾ ਨੇ ਬੀਤੇ ਦਿਨ ਰਿਲੀਜ਼ ਕੀਤੇ ਸੀ।
ਆਪਾਂ ਆਪ ਹੀ ਲਾਤਾ ਵੀ ਸਾਨੂੰ ਬਈ 10-10 ਕਰੋੜ ਦੀ ਆਫਰ ਹੈ, ਕੋਈ ਕਹਿੰਦਾ 50 ਕਰੋੜ ਦੀ ਆਫਰ ਹੈ। ਮੈਨੂੰ ਤਾਂ ਲੱਗਦਾ ਨਹੀਂ ਕਿਸੇ ਨੂੰ 1.5 ਲੱਖ ਦੀ ਵੀ ਆਫਰ ਹੈ। ਸੋ ਐਵੇਂ ਉਹ ਪੁਰਾਣੀ FIR ਦੱਸਣ ਕਿੱਥੇ ਹੈ Operation Lotus ਹੈ, ਉਹ ਬੇਨਾਮੀ FIR ਹੈ। ਤੇ ਇੱਕ ਮਿੰਟ, ਜਿਹੜਾ ਤੁਹਾਨੂੰ ਕਹਿ ਰਿਹਾ ਉਹਨੂੰ ਕਹੋ FIR ਦਰਜ ਕਰਾ, ਬਾਈ ਨੇਮ ਦਰਜ ਕਰਾਓ ਕਿ ਮੇਰੇ ਨਾਲ ਇਹਨਾਂ ਨੇ, ਮੇਰੇ ਖਿਆਲ ਸੈਣੀ ਸਾਹਿਬ ਦਾ ਨਾਮ ਹੈ, ਤੇ ਸੈਣੀ ਸਾਹਿਬ ਤੇ ਪਰਚਾ ਦਵਾ ਕਿ ਮੈਨੂੰ ਇਹਨੇ ਪੈਸੇ ਦੇਣ ਦੀ ਕੋਸ਼ਿਸ਼ ਕੀਤੀ ਹੈ, ਖਰੀਦਣ ਦੀ ਕੋਸ਼ਿਸ਼ ਕੀਤੀ ਹੈ। ਐਵੇਂ ਹੀ ਡਰਾਮਾ।
ਤਾਂ ਬਕਾਇਦਾ ਇਸ ਨੂੰ ਡਰਾਮਾ ਦੱਸਿਆ ਗਿਆ ਹੈ। ਜਿਸ ਤਰੀਕੇ ਦੇ ਨਾਲ ਪੰਜਾਬ ਕਾਂਗਰਸ ਪ੍ਰਧਾਨ Raja Warring ਇਸ ਪੂਰੇ ਬਿਆਨਾਂ ਦੇ ਸਮੀਕਰਨ ਨੂੰ ਇੱਕ ਡਰਾਮਾ ਦੱਸ ਰਹੇ ਨੇ ਕਿ ਜੇ ਤੁਹਾਡੇ ਕੋਲੇ ਕੋਈ ਗੱਲ ਹੈ ਤਾਂ ਪਰਚਾ ਦਰਜ ਕਰਵਾਓ। Operation Lotus ਨੂੰ ਲੈ ਕੇ ਬੀਤੇ ਦਿਨ ਆਮ ਆਦਮੀ ਪਾਰਟੀ ਨੇ ਪ੍ਰੈਸ ਕਾਨਫਰੰਸ ਕੀਤੀ ਸੀ, ਜਿਸ ਵਿੱਚ ਲੀਡਰ ਬਲਤੇਜ ਪੰਨੂ ਅਤੇ ਸੰਗਰੂਰ ਤੋਂ ਆਮ ਆਦਮੀ ਪਾਰਟੀ ਦੀ ਵਿਧਾਇਕਾ ਨਰਿੰਦਰ ਕੌਰ ਭਰਾਜ ਪ੍ਰੈਸ ਕਾਨਫਰੰਸ ਕਰ ਰਹੇ ਸਨ। ਉਸ ਪੀਸੀ ਦੇ ਵਿੱਚ ਕਿਹਾ ਗਿਆ ਕਿ ਇੱਕ ਸੰਗਰੂਰ ਦੇ ਮੌਤਬਰ ਸੱਜਣ ਆਏ, ਉਹਨਾਂ ਨੇ ਕਾਰਵਾਈ ਦੀ ਗੱਲ ਕੀਤੀ ਕਿ ਠੀਕ ਹੈ, ਤੁਹਾਡੀ ਅਸੀਂ ਗੱਲ ਸੀਐਮ ਸਾਹਿਬ ਨਾਲ ਕਰਵਾਵਾਂਗੇ।
ਮੈਂ ਦੁਬਾਰਾ ਫੇਰ News18 ਦੇ ਰਾਹੀਂ ਮੈਂ ਦੱਸ ਦਵਾਂ ਕਿ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਜੀ, ਜਿਨ੍ਹਾਂ ਦੇ ਵਿਚੋਲੀਏ ਜੋ ਮੈਨੂੰ ਪਿਛਲੇ 5-6 ਦਿਨਾਂ ਤੋਂ ਜਿਹੜਾ ਰਾਬਤਾ ਕਰਦੇ ਰਹੇ ਮੁਲਾਕਾਤ ਦੇ ਦੌਰਾਨ, ਸੋ ਉਹਨਾਂ ਦੇ ਵੱਲੋਂ ਇੱਕ ਬੰਦ ਕਮਰਾ ਮੀਟਿੰਗ ਦੀ ਪ੍ਰਪੋਜ਼ਲ ਤੇ ਜਿਸ ਵਿੱਚ ਸੰਗਰੂਰ ਦੀ ਸਿਆਸਤ ਨੂੰ ਲੈ ਕੇ ਚਰਚਾ ਜਾਂ 2027 ਦੀਆਂ ਇਲੈਕਸ਼ਨਾਂ ਨੂੰ ਲੈ ਕੇ ਚਰਚਾ, ਈਵਨ ਇਹ ਕਿਹਾ ਗਿਆ ਕਿ ਮੇਰੇ ਵੱਲੋਂ ਕੋਈ ਡਿਮਾਂਡ ਹੈਗੀ ਆ ਤਾਂ ਉਹਨੂੰ ਵੀ ਪੂਰਾ ਕਰਨ ਦਾ ਵਿਸ਼ਵਾਸ ਆ ਜਿਹੜਾ ਉਹ ਦੇਣਗੇ। ਸੋ ਉਹਦੇ ਲਈ ਜਿਹੜੀ ਇੱਕ ਮੀਟਿੰਗ ਉਹ ਕਰਨਾ ਚਾਹੁੰਦੇ ਨੇ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਜੀ। ਸੋ ਉਹਦੇ ਲਈ ਉਹ ਮੇਰੇ ਕੋਲ ਲੈ ਕੇ ਆਏ ਸੀਗੇ।
ਆਪਣਾ ਭਾਅ ਆਪ ਹੀ ਲਾਤਾ ਵੀ ਸਾਨੂੰ ਬਈ 10-10 ਕਰੋੜ ਦੀ ਆਫਰ ਹੈ, ਕੋਈ ਕਹਿੰਦਾ 50 ਕਰੋੜ ਦੀ ਆਫਰ ਹੈ।
ਅੱਗੇ ਨਾ ਜਾਈ ਜਾ, ਮਾਈਕ ਅੱਗੇ ਕਰ।
ਮੈਨੂੰ ਤਾਂ ਲੱਗਦਾ ਨਹੀਂ ਕਿਸੇ ਨੂੰ 1.5 ਲੱਖ ਦੀ ਵੀ ਆਫਰ ਹੈ। ਸੋ ਐਵੇਂ ਉਹ ਪੁਰਾਣੀ FIR ਦੱਸਣ ਕਿੱਥੇ ਹੈ Operation Lotus ਹੈ, ਉਹ ਬੇਨਾਮੀ FIR ਹੈ। ਤੇ ਇੱਕ ਮਿੰਟ, ਜਿਹੜਾ ਤੁਹਾਨੂੰ ਕਹਿ ਰਿਹਾ ਉਹਨੂੰ ਕਹੋ FIR ਦਰਜ ਕਰਾ, ਬਾਈ ਨੇਮ ਦਰਜ ਕਰਾਓ ਕਿ ਮੇਰੇ ਨਾਲ ਇਹਨਾਂ ਨੇ, ਮੇਰੇ ਖਿਆਲ ਸੈਣੀ ਸਾਹਿਬ ਦਾ ਨਾਮ ਹੈ, ਤੇ ਸੈਣੀ ਸਾਹਿਬ ਤੇ ਪਰਚਾ ਦਵਾ ਕਿ ਮੈਨੂੰ ਇਹਨੇ ਪੈਸੇ ਦੇਣ ਦੀ ਕੋਸ਼ਿਸ਼ ਕੀਤੀ ਹੈ, ਖਰੀਦਣ ਦੀ ਕੋਸ਼ਿਸ਼ ਕੀਤੀ ਹੈ। ਐਵੇਂ ਹੀ ਡਰਾਮਾ।
ਤਾਂ ਗੱਲ ਕਰਾਂਗੇ ਰਾਮਪੁਰਾ ਫੂਲ ਦੀ। ਮੌੜ ਮੰਡੀ ਬੰਬ ਧਮਾਕੇ ਨੂੰ ਲੈ ਕੇ ਪੰਜਾਬ ਦੀ ਸਿਆਸਤ ਫਿਰ ਤੋਂ ਗਰਮਾ ਗਈ ਹੈ। ਪੰਜਾਬ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਨੇ ਕਾਂਗਰਸ ਤੇ ਵੱਡੇ ਇਲਜ਼ਾਮ ਲਗਾਏ ਨੇ ਕਿ ਮੌੜ ਮੰਡੀ ਬੰਬ ਧਮਾਕੇ 'ਚ ਕਾਂਗਰਸ ਦਾ ਹੱਥ ਸੀ। ਕਾਂਗਰਸ ਨੇ ਅਮਨ ਅਰੋੜਾ ਦੇ ਇਲਜ਼ਾਮਾਂ ਦਾ ਖੰਡਨ ਕਰ ਦਿੱਤਾ ਹੈ ਤੇ ਕਾਂਗਰਸੀ ਆਗੂ ਮਨਿੰਦਰ ਸੇਖੋਂ ਸਵਾਲ ਚੁੱਕ ਰਹੇ ਨੇ ਕਿ ਅਮਨ ਅਰੋੜਾ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਵੇ। ਕਾਂਗਰਸ ਦੀ ਛਵੀ ਨੂੰ ਖਰਾਬ ਕਰਨ ਦੀ ਗੱਲ ਕੀਤੀ ਜਾ ਰਹੀ ਹੈ ਕਿ ਪੰਜਾਬ ਆਪ ਦੇ ਪ੍ਰਧਾਨ ਅਮਨ ਅਰੋੜਾ ਨੇ ਰਾਜਿੰਦਰ ਕੌਰ ਭੱਠਲ ਦੇ ਬਿਆਨਾਂ ਨੂੰ ਆਧਾਰ ਬਣਾ ਕੇ ਬਿਆਨ ਦਿੱਤਾ, ਜਦਕਿ ਆਮ ਆਦਮੀ ਪਾਰਟੀ ਇਸ ਗੱਲ ਤੇ ਜ਼ੋਰ ਦੇ ਰਹੀ ਹੈ ਕਿ ਸਰਕਾਰ ਬੰਬ ਧਮਾਕੇ ਦੀ ਪੂਰਨ ਤੌਰ ਤੇ ਜਾਂਚ ਕਰ ਰਹੀ ਹੈ, ਕਰਵਾ ਵੀ ਰਹੀ ਹੈ।
ਕਾਂਗਰਸ ਦੀ ਵੱਡੀ ਲੀਡਰ ਜੋ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਵੀ ਨੇ, ਬੀਬਾ ਰਜਿੰਦਰ ਕੌਰ ਭੱਠਲ, ਉਹਨਾਂ ਨੇ ਖੁਦ ਇੱਕ ਇੰਟਰਵਿਊ ਦੇ ਵਿੱਚ ਆਖਿਆ ਸੀ ਕਿ ਜਦੋਂ ਉਹਨਾਂ ਦੀ ਸਰਕਾਰ ਹੁੰਦੀ ਸੀ ਤਾਂ ਕੁਝ ਅਫਸਰ ਸਾਹਿਬਾਨ ਨੇ ਔਰ ਕੁਝ ਲੋਕਾਂ ਨੇ ਉਹਨਾਂ ਨੂੰ ਸਲਾਹ ਦਿੱਤੀ ਸੀ ਕਿ ਬੀਬਾ ਜੀ, ਇਹ ਸਰਕਾਰ ਜਿਹੜੀ ਉਹ ਰਿਪੀਟ ਕਰਾਉਣੀ ਹੈ ਤੇ ਕੁਝ ਬੰਬ ਧਮਾਕੇ ਕਰਵਾ ਦਿੰਨੇ ਆ। ਤੇ ਪਹਿਲੀ ਗੱਲ ਤਾਂ ਇਹ ਹੈਗੀ ਕਿ ਬੀਬਾ ਜੀ ਨੇ ਇਹ ਗੱਲ ਆਖੀ ਸੀ ਤਾਂ ਉਹ ਲੋਕ ਜਿਨ੍ਹਾਂ ਨੇ ਸਲਾਹ ਦਿੱਤੀ, ਕਿ ਉਹਨਾਂ ਦੇ ਬੀਬਾ ਜੀ ਨੇ ਕੋਈ ਕਾਰਵਾਈ ਕੀਤੀ? ਤੇ ਜਾਂ ਬੀਬਾ ਜੀ ਉਹ ਨਾਮ ਜਿਹੜੇ ਆ ਉਹ ਜਨਤਕ ਕਰਨ, ਉਹ ਕਿਹੜੇ ਲੋਕ ਸੀ ਜਿਨ੍ਹਾਂ ਨੇ ਪੰਜਾਬ ਨੂੰ ਕਾਲੇ ਦੌਰ ਦੇ ਵਿੱਚ ਧੱਕਿਆ, ਉਹ ਕਿਹੜੇ ਲੋਕ ਸੀ ਜਿਹੜੇ ਪੰਜਾਬ ਦਾ ਮਾਹੌਲ ਜਿਹੜਾ ਉਹ ਖਰਾਬ ਕਰਨਾ ਚਾਹੁੰਦੇ ਆ। ਔਰ ਅਮਨ ਅਰੋੜਾ ਜੀ ਨੇ ਜੇ ਬੋਲਿਆ ਤਾਂ ਇਸ ਬਿਆਨ ਤੋਂ ਬਾਅਦ ਹੀ ਬੋਲਿਆ ਹੈਗਾ। ਉਹ ਸਵਾਲ ਉਹਨਾਂ ਨੇ ਇਸ ਕਰਕੇ ਉਠਾਏ ਨੇ ਵੀ ਜਦੋਂ 2017 ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਰਹੀ ਸੀ ਔਰ ਹਰ ਇੱਕ ਬੰਨੇ ਇਹ ਸੀ ਕਿ 100 ਸੀਟਾਂ ਦੇ ਨਾਲ ਸਰਕਾਰ ਬਣੇਗੀ, ਤਾਂ ਇੱਕਦਮ ਇਲੈਕਸ਼ਨ ਤੋਂ 2 ਦਿਨ ਪਹਿਲਾਂ ਜਿਹੜਾ ਹੈਗਾ ਉਹ ਬੰਬ ਧਮਾਕਾ ਹੋ ਜਾਂਦਾ, ਜਿੱਥੇ ਬੜੀ ਕੀਮਤੀ ਜਾਨਾਂ ਚਲੀਆਂ ਜਾਂਦੀਆਂ ਮੌੜ ਦੇ ਵਿੱਚ। ਵੀ ਇਹਦੇ ਪਿੱਛੇ ਕਿਤੇ ਉਦਾਂ ਦੀ ਸਟ੍ਰੈਟਜੀ ਤਾਂ ਨਹੀਂ ਸੀ? ਉਹਨਾਂ ਨੇ ਤਾਂ ਇੱਕ ਸ਼ੰਕਾ ਜ਼ਾਹਰ ਕੀਤੀ ਹੈ, ਕਿਉਂਕਿ ਇਹ ਸ਼ੰਕਾ ਇਸ ਕਰਕੇ ਜ਼ਾਹਰ ਕਰਨੀ ਪਈ ਕਿਉਂਕਿ ਬੀਬਾ ਰਜਿੰਦਰ ਕੌਰ ਭੱਠਲ ਨੇ ਇਹ ਗੱਲ ਖੁਦ ਆਪਣੇ ਮੂੰਹੋਂ ਕਹੀ ਸੀ।
ਮੰਡੀ ਦੇ ਜਿਹੜੇ ਬੰਬ ਬਲਾਸਟ ਦੇ ਪੀੜਤ ਨੇ, ਜਿਨ੍ਹਾਂ ਵਿੱਚੋਂ ਇੱਕ ਪਰਿਵਾਰ ਜਸਕਰਨ ਜੀ ਮੇਰੇ ਖੱਬੇ ਪਾਸੇ ਬੈਠੇ ਨੇ, ਅੱਜ ਵੀ ਉਸ ਦਿਨ ਨੂੰ ਯਾਦ ਕਰਕੇ ਡਰ ਉੱਠਦੇ ਹੈ ਤੇ ਉਹਨਾਂ ਦੇ ਜਿਹੜੇ ਜ਼ਖਮਾਂ ਦੇ ਉੱਤੇ ਨੂਨ ਛਿੜਕਣ ਦਾ ਕੰਮ ਜਿਹੜਾ ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਵੱਲੋਂ ਕੀਤਾ ਗਿਆ। ਮੈਂ ਉਮੀਦ ਨਹੀਂ ਰੱਖਦਾ ਸੀਗਾ ਕਿ ਇੰਨੇ ਸੀਨੀਅਰ ਪੋਲੀਟੀਸ਼ੀਅਨ ਜਿਹੜੇ ਹੈਗੇ ਨੇ ਇਸ ਤਰ੍ਹਾਂ ਦਾ ਤੱਥਹੀਨ ਬਿਆਨ ਜਿਹੜਾ ਉਹ ਦੇਣਗੇ। ਮੌੜ ਮੰਡੀ ਦੇ ਬੰਬ ਬਲਾਸਟ ਦੇ ਪਰਿਵਾਰਾਂ ਨਾਲ ਮੈਂ ਨਿੱਜੀ ਤੌਰ ਤੇ ਮੌੜ ਮੰਡੀ 'ਚ ਵਿਚਰਦੇ ਹੋਇਆਂ ਪਿਛਲੀ ਕਾਂਗਰਸ ਸਰਕਾਰ ਤੋਂ ਜੁੜਿਆ ਰਿਹਾ। ਇਹਨਾਂ ਦੇ ਦੁੱਖ ਸੁੱਖ 'ਚ ਸ਼ਰੀਕ ਹੋਣਾ, ਉਸ ਵੇਲੇ ਦੇ ਮੌਜੂਦਾ ਮੁੱਖ ਮੰਤਰੀ ਕੋਲ ਜਾ ਕੇ ਨੌਕਰੀ ਦੀ ਗੁਹਾਰ ਲਾਉਣ ਤੋਂ ਲੈ ਕੇ ਅੱਜ ਤੱਕ ਟਿਲ ਡੇਟ ਤੱਕ ਅਸੀਂ ਨਾਲ ਜੁੜੇ ਹੋਏ ਹਾਂ। ਮੈਂ ਆਪ ਸਭ ਦੇ ਮਾਧਿਅਮ ਰਾਹੀਂ ਇਹ ਮੰਗ ਰੱਖਦਾ ਕਿ ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਅਮਨ ਅਰੋੜਾ ਜੀ ਜਾਂ ਤਾਂ ਇਹਦੇ ਤੇ ਕੋਈ ਸਪਸ਼ਟੀਕਰਨ ਦੇਣ ਆਪਣੇ ਬਿਆਨ ਤੇ, ਜੇ ਕੋਈ ਉਹਨਾਂ ਕੋਲ ਤੱਥ ਹੈਗੇ ਨੇ ਤਾਂ ਉਹਨੂੰ ਕਾਈਂਡਲੀ ਇਨਵੈਸਟੀਗੇਟ ਕਰਾ ਕੇ ਦੋਸ਼ੀਆਂ ਨੂੰ, ਚਾਹੇ ਉਹ ਕਿਸੇ ਵੀ ਪਾਰਟੀ ਦੇ ਹੋਣ, ਉਹਨਾਂ ਨੂੰ ਜਿਹੜਾ ਹੈਗਾ ਉਹਨਾਂ ਦੇ ਅੰਜਾਮ ਤੱਕ ਲੈ ਕੇ ਜਾਣ। ਨਹੀਂ ਆਪਣੇ ਬਿਆਨ ਨੂੰ ਵਾਪਸ ਲੈਂਦਿਆਂ ਹੋਇਆਂ ਮੌੜ ਬੰਬ ਬਲਾਸਟ ਦੇ ਪੀੜਤ ਤੇ ਮੌੜ ਮੰਡੀ ਦੇ ਨਿਵਾਸੀਆਂ ਤੋਂ ਮਾਫੀ ਮੰਗਣ। ਜੇ ਉਹ ਇਹ ਕੰਮ ਨਹੀਂ ਕਰਦੇ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਸਾਨੂੰ ਜਿਹੜਾ ਹੈ ਕੋਈ ਰੋਸ ਮੁਜ਼ਾਹਰਾ, ਰੋਸ ਧਰਨਾ ਉਹਨਾਂ ਦੇ ਖਿਲਾਫ ਕਰਨਾ ਪਊਗਾ।
ਜੇ ਕੋਈ ਮਜ਼ਲੂਮਾਂ ਨੂੰ ਚੁਣੌਤੀ ਦਿੰਦਿਆਂ ਲਲਕਾਰੇਗਾ ਤਾਂ ਸੱਜਰੇ ਸ਼ਰੀਕ ਬਣ ਕੇ ਐਸਸੀ ਕਮਿਸ਼ਨ ਟੱਕਰੇਗਾ। ਜਸਵੀਰ ਸਿੰਘ ਗੜੀ ਦੇ ਬਿਆਨ ਨੇ ਫੇਰ ਵੱਡੀ ਚਰਚਾ ਛੇੜ ਦਿੱਤੀ ਹੈ। ਦਰਅਸਲ ਬੈਂਡ ਬਾਜਿਆਂ ਵਾਲੇ ਨੂੰ ਲੈ ਕੇ, ਬਿਆਨ ਨੂੰ ਲੈ ਕੇ ਪੰਜਾਬ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਤੇ ਵੱਡਾ ਸਵਾਲ ਆਮ ਆਦਮੀ ਪਾਰਟੀ ਨੇ ਖੜਾ ਕੀਤਾ, ਤਾਂ ਹੁਣ ਜਸਵੀਰ ਸਿੰਘ ਗੜੀ ਫਿਰ ਤੋਂ ਹਮਲਾਵਰ ਰੁਖ ਤੈਅ ਕਰ ਚੁੱਕੇ ਨੇ ਕਿ ਜੇ ਕੋਈ ਮਜ਼ਲੂਮਾਂ ਨੂੰ ਚੁਣੌਤੀ ਦਿੰਦਿਆਂ ਲਲਕਾਰੇਗਾ ਤਾਂ ਤੈਨੂੰ ਸੱਜਰੇ ਸ਼ਰੀਕ ਬਣ ਕੇ ਟੱਕਰਿਆ ਜਾਏਗਾ। ਵੱਡਾ ਬਿਆਨ, ਵੱਡੇ ਬਿਆਨ ਦੇ ਕੀ ਕੁਝ ਮਾਇਨੇ ਨੇ? ਦਰਅਸਲ ਇਸ ਤੋਂ ਪਹਿਲਾਂ ਵੀ ਜਸਵੀਰ ਸਿੰਘ ਗੜੀ ਦੇ ਬਿਆਨ ਕਾਫੀ ਚਰਚਾ ਵਿੱਚ ਰਹੇ ਨੇ, ਤਾਂ ਹੁਣ ਇੱਕ ਵਾਰ ਫਿਰ ਐਸਸੀ ਐਸਟੀ ਐਕਟ ਦੀ ਗੱਲ ਕੀਤੀ ਗਈ ਹੈ ਕਿ ਐਸਸੀ ਐਸਟੀ ਐਕਟ ਦੀ ਉਲੰਘਣਾ ਨਾ ਕੀਤੀ ਜਾਏ, ਨਹੀਂ ਫਿਰ ਐਸਸੀ ਕਮਿਸ਼ਨ ਸੱਜਰੇ ਸ਼ਰੀਕ ਬਣ ਕੇ ਟੱਕਰੇਗਾ। ਕੀ ਕੁਝ ਗੜੀ ਕਹਿ ਰਹੇ ਸੀ, ਸੁਣਾਉਣ ਦੀ ਵੀ ਕੋਸ਼ਿਸ਼ ਕਰਾਂਗੇ।
ਜਿਹੜਾ ਵੀ ਪੰਜਾਬ ਦੇ ਵਿੱਚ ਹੰਕਾਰ ਦੇ ਵਿੱਚ ਦੂਜੀਆਂ ਬਰਾਦਰੀਆਂ ਨੂੰ, ਖਾਸ ਤੌਰ ਤੇ ਜਿਹੜੇ ਭਾਈਚਾਰੇ ਮਜਲੂਮ ਗਿਣੇ ਗਏ, ਜਿਹੜੇ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਡਿਕਸ਼ਨਰੀ 'ਚ ਗਰੀਬ ਸਿੱਖ ਨੇ, ਅਗਰ ਉਹਨਾਂ ਨੂੰ ਕੋਈ ਚੁਣੌਤੀ ਦੇ ਕੇ ਲਲਕਾਰੇਗਾ ਤਾਂ ਪੰਜਾਬ ਰਾਜ ਅਨੁਸੂਚਿਤ ਜਾਤੀ ਕਮਿਸ਼ਨ ਉਹਨਾਂ ਨੂੰ ਸੱਜਰੇ ਸ਼ਰੀਕ ਬਣ ਕੇ ਟੱਕਰੇਗਾ। ਕਿਸੇ ਵੀ ਐਕਟ ਦੇ ਕਿਸੇ ਵੀ ਬਿੰਦੂ ਦੀ ਅਵਹੇਲਣਾ ਕਰੇਗਾ, ਉਹ ਕਿਸੇ ਜਾਤੀ ਦਾ ਹੋਵੇ, ਕਿਸੇ ਧਰਮ ਦਾ ਹੋਵੇ। ਅਗਰ ਸਾਨੂੰ ਇਹ ਨਜ਼ਰ ਆਉਂਦਾ ਕਿ ਇਹ ਗਰੀਬ ਦੀ ਬੈਂਡ ਵਜਾਉਣ ਦੀ ਗੱਲ ਕਰਦੇ ਆ, ਜਾਂ ਗਰੀਬ ਦੇ ਰੰਗ ਨੂੰ ਪਰਖਦੇ ਆ, ਜਾਂ ਕਿਸੇ ਮਜਲੂਮ ਦੇ ਕਿੱਤੇ ਨੂੰ ਪਰਖਦੇ ਆ, ਜਾਂ ਕਿਸੇ ਦੀ 3 ਮਿੰਟ ਵਿੱਚ ਧੌਣ ਮਰੋੜਨ ਦੀ ਗੱਲ ਕਰਦੇ ਆ, ਤੇ ਫਿਰ ਤੈਨੂੰ ਟੱਕਰਾਂਗੇ ਤੱਕੜੇ ਸ਼ਰੀਕ ਤੇਰੇ ਬਣ ਕੇ।
ਤਾਂ ਆਤਿਸ਼ੀ ਵੀਡੀਓ ਮਾਮਲੇ ਤੇ ਇੱਕ ਵੱਡਾ ਅਪਡੇਟ ਆਇਆ ਕਿ ਦਿੱਲੀ ਵਿਧਾਨ ਸਭਾ ਦੇ ਸਕੱਤਰ ਨੇ ਪੰਜਾਬ ਦੇ ਪੁਲਿਸ ਮੁਖੀ ਗੌਰਵ ਯਾਦਵ ਅਤੇ ਜਲੰਧਰ ਸੀਪੀ ਧਨਪ੍ਰੀਤ ਕੌਰ ਤੋਂ 20 ਫਰਵਰੀ ਤੱਕ ਲਿਖਤੀ ਜਵਾਬ ਮੰਗਿਆ ਹੈ। ਅਲਟੀਮੇਟਮ ਦਿੱਤਾ ਗਿਆ ਕਿ ਜੇਕਰ ਪੰਜਾਬ ਪੁਲਿਸ ਮੁਖੀ ਗੌਰਵ ਯਾਦਵ, ਸੀਪੀ ਧਨਪ੍ਰੀਤ ਕੌਰ ਲਿਖਤੀ ਜਵਾਬ 20 ਤਾਰੀਖ ਤੱਕ ਨਹੀਂ ਜਮ੍ਹਾਂ ਕਰਵਾਉਂਦੇ, ਨਹੀਂ ਸਬਮਿਟ ਕਰਵਾਉਂਦੇ, ਤਾਂ ਫਿਰ ਕਾਰਵਾਈ ਹੋਏਗੀ। 12 ਫਰਵਰੀ ਤੱਕ ਜਵਾਬ ਦਾਖਲ ਕਰਨ ਦਾ ਪਹਿਲਾ ਸਮਾਂ ਸੀ, ਤਾਂ ਅੱਜ 14 ਤਰੀਕ ਹੋ ਚੁੱਕੀ ਹੈ। ਸ਼ਿਕਾਇਤ, FIR, forensic report, ਤਮਾਮ ਦਸਤਾਵੇਜ਼ ਮੰਗੇ ਨੇ, ਜਿਸ ਆਧਾਰ ਤੇ ਜਲੰਧਰ ਦੀ ਪੁਲਿਸ ਨੇ ਫਰੈਸ਼ FIR ਉਸ ਵੇਲੇ ਲੌਕਡ ਕੀਤੀ ਸੀ। ਆਖਰਕਾਰ ਕੀ ਜਵਾਬ ਦੇ ਵਿੱਚ ਹੋਏਗਾ, ਇੰਤਜ਼ਾਰ ਰਹੇਗਾ। ਤਾਂ ਇੱਕ ਵਾਰ ਮੁੜ ਤੋਂ ਦੱਸੀਏ ਕਿ ਜਿਸ ਤਰੀਕੇ ਦੇ ਨਾਲ ਵੱਡੀ ਚਰਚਾ ਹੈ, ਤਾਂ ਅਲਟੀਮੇਟਮ ਦਿੱਤਾ ਗਿਆ ਤਾਂ ਸੀਪੀ ਧਨਪ੍ਰੀਤ ਕੌਰ ਜਲੰਧਰ ਨੇ ਡੀਜੀਪੀ ਪੰਜਾਬ ਗੌਰਵ ਯਾਦਵ 20 ਫਰਵਰੀ ਤੱਕ ਲਿਖਤੀ ਜੋ ਹੈ ਉਹ ਜਵਾਬ ਮੰਗਿਆ ਗਿਆ ਹੈ। ਇੱਕ ਅਲਟੀਮੇਟਮ ਜੋ ਹੈ ਦਿੱਤਾ ਗਿਆ ਕਿ ਜੇਕਰ ਜਵਾਬ ਨਹੀਂ ਦਿੱਤਾ ਜਾਂਦਾ ਤਾਂ ਫਿਰ ਕਾਰਵਾਈ ਹੋਏਗੀ। ਕਿਹੜਾ ਪ੍ਰਿਵਿਲੇਜ ਹੈ ਵਿਧਾਨ ਸਭਾ ਕੋਲ? ਕੀ ਕੋਈ ਕਾਰਵਾਈ ਹੋ ਸਕਦੀ ਹੈ? ਵਿਧਾਨ ਸਭਾ ਦੀਆਂ ਪਾਵਰਾਂ ਬਹੁਤ ਵੱਡੇ ਪੱਧਰ ਤੇ ਹੁੰਦੀਆਂ ਨੇ। ਭਾਰਤੀ ਜਨਤਾ ਪਾਰਟੀ ਨੇ ਸਖਤ ਇਤਰਾਜ਼ ਕੀਤਾ। ਦਰਅਸਲ ਸੱਪ ਅਤੇ ਨਿਓਲੇ ਵਾਲੇ ਬਿਆਨ ਨੂੰ ਲੈ ਕੇ ਸਵਾਲ ਚੁੱਕਿਆ ਗਿਆ ਹੈ ਕਿ ਪੰਜਾਬੀਆਂ ਨੂੰ ਸੱਪ ਅਤੇ ਨਿਓਲਾ ਦੱਸਣ ਦੇ ਇਲਜ਼ਾਮ ਵੀ ਲੱਗ ਗਏ ਨੇ ਕਿ ਦੇਖੋ ਕਾਂਗਰਸ ਦੀ ਮਾਨਸਿਕਤਾ। ਭਾਰਤੀ ਜਨਤਾ ਪਾਰਟੀ ਦੇ ਬੁਲਾਰੇ ਇਸ ਗੱਲ ਦਾ ਜ਼ਿਕਰ ਕਰਦੇ ਆ ਕਿ ਪੰਜਾਬ ਕਾਂਗਰਸ ਦੱਸੇ ਕਿ ਹੁਣ ਪੰਜਾਬੀ ਸੱਪ ਜਾਂ ਨਿਓਲੇ ਲੱਗਦੇ ਹੈ। ਇਸ ਸਵਾਲ ਕੀਤਾ ਗਿਆ ਕਿ ਜਵਾਬ ਕਦੋਂ ਦਿੱਤਾ ਜਾਏਗਾ। ਦੱਸ ਦਈਏ ਕਿ ਰਾਣਾ ਕੇਪੀ ਸਾਬਕਾ ਸਪੀਕਰ ਵਿਧਾਨ ਸਭਾ ਇੱਕ ਰੈਲੀ ਦੇ ਦੌਰਾਨ ਕਹਿੰਦੇ ਸੀ ਕਿ ਪੰਜਾਬ ਦੇ ਵਿੱਚ ਪੰਜਾਬੀ ਤੇ ਬੀਜੇਪੀ ਸੱਪ ਤੇ ਨਿਓਲੇ ਵਾਂਗ ਨੇ, ਇੱਕੋ ਥਾਂ ਨਹੀਂ ਟਿਕ ਸਕਦੇ। ਕਿਸ ਸੰਦਰਭ 'ਚ ਬਿਆਨ ਦਿੱਤਾ ਗਿਆ? ਰਾਣਾ ਕੇਪੀ ਕਾਂਗਰਸ ਦੇ ਸੀਨੀਅਰ ਲੀਡਰ ਨੇ, ਕੀ ਕੁਝ ਕਹਿਣਾ ਚਾਹੁੰਦੇ ਸੀ? ਬਹੁਤ ਵੱਡੇ ਸਵਾਲ ਹਨ।
ਜਿਵੇਂ ਇੱਕ ਬੋਤਲ 'ਚ ਸੱਪ ਤੇ ਨੇੜਾ ਹੋ ਨਹੀਂ ਸਕਦੇ, ਪੰਜਾਬੀ ਤੇ ਬੀਜੇਪੀ ਇੱਕ ਬੋਤਲ 'ਚ ਇਕੱਠੇ ਹੋ ਨਹੀਂ ਸਕਦੇ। ਬੀਜੇਪੀ ਵਾਸਤੇ ਪੰਜਾਬ 'ਚ ਕੋਈ ਸਥਾਨ ਨਹੀਂ। ਬੀਜੇਪੀ ਦੇ ਕਦੇ ਪੈਰ ਨਹੀਂ ਲੱਗਣੇ। ਬੀਜੇਪੀ ਜੋ ਮਰਜ਼ੀ ਕਰੇ, ਬੀਜੇਪੀ ਬਹੁਤ ਸਾਰਾ ਤਾਣਾ ਬਾਣਾ ਪੰਜਾਬ ਦੇ ਵਿੱਚ ਵਿਛਾ ਰਹੀ ਹੈ। ਅੱਜ ਪੰਜਾਬ ਦੇ ਲੋਕਾਂ ਨੂੰ ਜਾਗਰੂਕ ਹੋਣ ਦੀ ਲੋੜ ਹੈ। ਕਦੇ ਕਿਸੇ ਦਰਵਾਜ਼ੇ ਨੂੰ ਖੋਲਦੇ ਨੇ, ਕਦੇ ਕਿਸੇ ਦਰਵਾਜ਼ੇ ਨੂੰ ਖੋਲਦੇ ਨੇ, ਕਦੇ ਕਿਸੇ ਦਰਵਾਜ਼ੇ ਨੂੰ ਖੋਲਦੇ ਨੇ।
ਜੀ, ਪੰਜਾਬੀ ਸੱਪ ਨਹੀਂ ਹੈਗੇ। ਰਾਣਾ ਜੀ, ਪੰਜਾਬ ਕਾਂਗਰਸ ਦੇ ਲੋਕੋ, ਪੰਜਾਬੀ ਨਿਉਲੇ ਨਹੀਂ ਹੈਗੇ। ਪੰਜਾਬੀ ਸੱਪਾਂ ਦੇ ਸਿਰ ਕੁਚਲਣ ਵਾਲੇ ਲੋਕ ਨੇ। ਸਰਦਾਰੀਆਂ ਨੇ ਪੰਜਾਬੀਆਂ ਕੋਲ। ਤੁਸੀਂ ਉਹਨਾਂ ਨੂੰ ਸੱਪ ਤੇ ਨਿਉਲੇ ਨਾਲ ਤੁਲਨਾ ਕਰਨ ਲੱਗੇ ਜੀ। ਮੈਨੂੰ ਪਤਾ ਹੈ ਕਿ ਉਹ ਡਰ ਦੀ ਭਾਵਨਾ ਪੰਜਾਬ ਕਾਂਗਰਸ ਦੇ ਦਿਲ ਦੇ ਵਿੱਚ ਹੈ ਕਿ 27 ਦੇ ਵਿੱਚ ਸੁਪੜਾ ਸਾਫ਼ ਹੋਣ ਜਾ ਰਿਹਾ। ਉਹ ਫਰਸਟ੍ਰੇਸ਼ਨ ਤੁਹਾਡੀ ਨਿਕਲ ਨਿਕਲ ਕੇ ਬਾਹਰ ਆ ਰਹੀ ਹੈ। ਭਾਜਪਾ ਪ੍ਰਤੀ ਜਿਹੜੀ ਨਫ਼ਰਤ ਹੈ, ਜਿਹੜੀ ਪੰਜਾਬੀਆਂ ਪ੍ਰਤੀ ਨਫ਼ਰਤ ਹੈ, ਤੁਹਾਡੇ ਬਿਆਨਾਂ ਦੇ ਵਿੱਚ ਦਰਸਾਉਂਦੀ ਹੈ ਕਿ ਕੰਧ ਤੇ ਲਿਖਿਆ ਪੜਿਆ ਜਾਵੇ ਕਿ ਆਉਣ ਵਾਲਾ ਸਮਾਂ ਭਾਜਪਾ ਦਾ ਹੈ। ਤਾਂ ਮੈਂ ਇੱਕ ਹੋਰ ਬੇਨਤੀ ਕੀਤੀ ਹੈ ਕਿ ਸਰਕਾਰ ਨੂੰ ਵੀ ਐਸੇ ਵਿਸ਼ੇਸ਼ ਫੰਡ ਰੱਖ ਲੈਣੇ ਚਾਹੀਦੇ ਇੱਕ ਬਜਟ ਦੇ ਵਿੱਚ, ਕਿਉਂਕਿ ਇਲਾਜ ਦੀ ਜ਼ਰੂਰਤ ਪੈ ਗਈ ਐਸੇ ਲੀਡਰਾਂ ਨੂੰ ਜਿਹੜੇ ਐਸੀ ਸ਼ਬਦਾਵਲੀ ਸਾਡੇ ਭਾਈਚਾਰੇ ਦੇ ਪ੍ਰਤੀ, ਪੰਜਾਬੀਆਂ ਦੇ ਪ੍ਰਤੀ ਵਰਤ ਰਹੇ।
ਫਿਰੋਜ਼ਪੁਰ ਦੇ ਵਿੱਚ 22 ਕਿਲੋ ਹੈਰੋਇਨ ਦੀ ਰਿਕਵਰੀ ਹੋਈ ਹੈ। ਚਾਰ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਐਨਡੀਪੀਐਸ ਦਾ ਮੁਕੱਦਮਾ ਦਿੱਤਾ ਗਿਆ ਹੈ। 22 ਕਿਲੋ ਹੈਰੋਇਨ ਦੀ ਰਿਕਵਰੀ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ ਇਸ ਦੀ ਅੰਤਰਰਾਸ਼ਟਰੀ ਬਾਜ਼ਾਰ ਵਿੱਚ ਕੀਮਤ 110 ਕਰੋੜ ਰੁਪਏ ਹੈ। ਫਿਲਹਾਲ ਪਾਕਿਸਤਾਨ ਤੋਂ ਇਹ ਨਸ਼ੀਲਾ ਪਦਾਰਥ ਮੰਗਾਇਆ ਗਿਆ। ਮੁਲਜ਼ਮਾਂ ਦੇ ਕੋਲੋਂ ਲੱਖਾਂ ਰੁਪਏ ਦੀ ਡਰੱਗ ਮਨੀ ਵੀ ਬਰਾਮਦ ਹੋਈ ਹੈ। ਦੋ ਗਲੋਕ ਪਿਸਟਲ, ਦੋ ਮੈਗਜ਼ੀਨ ਰਿਕਵਰ ਕਰ ਲਏ ਗਏ ਨੇ। ਫਿਲਹਾਲ ਐਨਡੀਪੀਐਸ ਐਕਟ ਦੇ ਨਾਲ ਨਾਲ ਆਰਮ ਐਕਟ ਵੀ ਪੰਜਾਬ ਦੀ ਪੁਲਿਸ ਨੂੰ ਲਗਾਉਣਾ ਪਿਆ ਹੈ। ਤਾਂ 22 ਕਿਲੋ ਇਸ ਹੈਰੋਇਨ ਦੀ ਕੁਆਂਟੀਟੀ ਦੱਸੀ ਜਾ ਰਹੀ ਹੈ। ਕਦੋਂ ਮੰਗਾਈ ਗਈ, ਕਿਸ ਰੂਟ ਜ਼ਰੀਏ ਮੰਗਾਈ ਗਈ, ਸਿੱਧੇ ਤੌਰ ਤੇ ਅੰਤਰਰਾਸ਼ਟਰੀ ਤਸਕਰਾਂ ਦਾ ਵੀ ਇੱਥੇ ਜ਼ਿਕਰ ਪੰਜਾਬ ਦੀ ਪੁਲਿਸ ਕਰ ਰਹੀ ਹੈ।